ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋ ਗਈ ਲਾਲਾ ਲਾਲਾ। ਇੱਕ ਪਾਸੇ ਕਾਂਗਰਸ ਪਾਰਟੀ ਦੇ ਵਾਈਸ ਪ੍ਰਧਾਨ Rahul Gandhi, ਜੋ ਮੌਜੂਦਾ ਵਿਰੋਧੀ ਧਿਰ ਦੇ ਮਜ਼ਬੂਤ ਨੇਤਾ ਨੇ, ਤੇ ਦੂਸਰੇ ਪਾਸੇ ਕੇਂਦਰੀ ਮੰਤਰੀ ਅਤੇ ਲੋਕ ਸਭਾ ਦੇ ਮੈਂਬਰ Ravneet Bittu। ਹਾਲਾਂਕਿ Ravneet Bittu ਅਤੇ Ravneet Bittu ਦੇ ਦਾਦੇ ਪੜਦਾਦੇ ਜੇਕਰ ਉਹ ਸਿਆਸਤ ਵਿੱਚ ਸੀ ਤੇ ਉਹ ਸੀ ਕਾਂਗਰਸ ਪਾਰਟੀ। ਉਹਨਾਂ ਦੇ ਦਾਦੇ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਰਹੇ ਕਾਂਗਰਸ ਪਾਰਟੀ ਵੱਲੋਂ। ਲੇਕਿਨ ਕਹਿੰਦੇ ਨੇ ਕਿ ਸੰਸਦ ਭਵਨ ਦੇ ਬਾਹਰ Rahul Gandhi ਅਤੇ Ravneet Bittu ਦੀ ਲਾਲਾ ਲਾਲਾ ਹੋ ਗਈ। ਦੱਸ ਦਿੰਦੇ ਹਾਂ ਮਾਮਲਾ ਕੀ ਹੈ। ਦੱਸਿਆ ਜਾ ਰਿਹਾ ਹੈ ਕਿ ਸੰਸਦ ਦੇ ਬਜਟ ਸੈਸ਼ਨ ਦੌਰਾਨ ਉਸ ਸਮੇਂ ਤਲਖੀ ਵਾਲਾ ਨਜ਼ਾਰਾ ਦੇਖਣ ਨੂੰ ਮਿਲਿਆ, ਜਦੋਂ ਕਾਂਗਰਸ ਦੇ ਸਾਂਸਦ ਹੱਥਾਂ ਵਿੱਚ ਤਖਤੀਆਂ ਲੈ ਕੇ ਵਿਰੋਧ ਪ੍ਰਦਰਸ਼ਨ ਕਰ ਰਹੇ ਸਨ। ਇਸ ਦੌਰਾਨ ਸੰਸਦ 'ਚ ਵਿਰੋਧੀ ਧਿਰ ਦੇ ਆਗੂ Rahul Gandhi ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਆਹਮਣਾ ਸਾਹਮਣਾ ਹੋਇਆ। Rahul Gandhi ਨੇ Ravneet Bittu ਵੱਲ ਹੱਥ ਵਧਾਉਂਦੇ ਹੋਏ ਕਿਹਾ, "Hello my traitor friend, hello ਮੇਰੇ ਗੱਦਾਰ ਦੋਸਤ।" ਯਾਨੀ ਕਿ Rahul Gandhi ਨੇ Ravneet Bittu ਨੂੰ ਟ੍ਰੇਟਰ ਕਿਹਾ। It means ਕਿ ਗੱਦਾਰ, ਟ੍ਰੇਟਰ ਫਰੈਂਡ ਮੀਨਸ ਗੱਦਾਰ ਦੋਸਤ। ਇਸ ਤੋਂ ਬਾਅਦ Ravneet Bittu ਨੇ Rahul Gandhi ਵੱਲ ਉਂਗਲੀ ਚੁੱਕਦੇ ਹੋਏ ਕਿਹਾ ਕਿ ਤੁਸੀਂ ਦੇਸ਼ ਦੇ ਦੁਸ਼ਮਣ ਹੋ। ਸੰਸਦ ਬਾਹਰ ਕਾਂਗਰਸ ਦੇ ਦੇ ਸਾਂਸਦ Rahul Gandhi ਆਪਣੀ ਪਾਰਟੀ ਤੇ ਹੋਰ ਸਦਨਾਂ ਹੋਰ ਸਾਂਸਦਾਂ ਵਿਰੋਧ ਪ੍ਰਦਰਸ਼ਨ ਸ਼ਾਮਲ ਹੋਏ ਸਨ। ਇਸ ਦੌਰਾਨ ਉਹ ਕਿਸੇ ਗੱਲ ਕਿਸੇ ਨਾਲ ਗੱਲ ਕਰ ਰਹੇ ਸਨ। ਇਸ ਦੌਰਾਨ Ravneet Bittu ਸੰਸਦ ਦੇ ਅੰਦਰ ਜਾਣ ਲਈ ਠੀਕ Rahul Gandhi ਸਾਹਮਣੇ ਆ ਜਾਂਦੇ ਹਨ। ਉਸ ਦੌਰਾਨ Rahul Gandhi ਨੇ ਕਿਹਾ ਕਿ ਗੱਲ ਕਿਹਾ ਕਿ ਗੱਲ ਇਹ ਹੈ ਕਿ ਗੱਦਾਰ ਬਿਲਕੁਲ ਨੇੜਿਓਂ ਲੰਘ ਰਿਹਾ ਹੈ, ਤੁਸੀਂ ਇਹਨਾਂ ਦੇ ਚਿਹਰੇ ਵੱਲ ਦੇਖੋ। ਇਸ ਤੋਂ ਬਾਅਦ Rahul Gandhi Ravneet Bittu ਵੱਲ ਹੱਥ ਵਧਾਉਂਦੇ ਹੋਏ, "Hello brother, my traitor friend, don't worry, we will come back." ਮੇਰੇ ਗੱਦਾਰ ਦੋਸਤ ਮੇਰੇ ਗੱਦਾਰ ਦੋਸਤ, ਚਿੰਤਾ ਨਾ ਕਰੋ, ਤੁਸੀਂ ਵਾਪਸ ਆਓਗੇ। Rahul Gandhi ਨੇ ਬਿੱਟੂ ਨੂੰ ਹੱਥ ਵਧਾਇਆ ਸੀ, ਪਰ ਉਹਨਾਂ ਨੇ ਹੱਥ ਮਿਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਤਿੱਖੀ ਪ੍ਰਕਿਰਿਆ ਪ੍ਰਤੀਕਿਰਿਆ ਦਿੱਤੀ। ਉਹਨਾਂ ਨੇ Rahul Gandhi ਵੱਲ ਉਂਗਲੀ ਚੁੱਕਦੇ ਹੋਏ ਕਿਹਾ ਕਿ ਤੁਸੀਂ ਦੇਸ਼ ਦੇ ਦੁਸ਼ਮਣ ਹੋ। ਇਸ ਦੇ ਬਾਅਦ ਸਾਰੇ ਕਾਂਗਰਸੀ ਸਾਂਸਦ Ravneet Bittu ਦੇ ਬਿਆਨ ਤੋਂ ਬਾਅਦ ਸਾਰੇ ਕਾਂਗਰਸੀ ਕਾਂਗਰਸ ਆਗੂ ਉਹਨਾਂ ਦੀ ਗੱਲ ਦਾ ਵਿਰੋਧ ਕਰਦੇ ਹਨ। ਇਸ ਤੋਂ ਬਾਅਦ ਬਿੱਟੂ ਸੰਸਦ ਦੇ ਅੰਦਰ ਚਲੇ ਜਾਂਦੇ ਹਨ। ਦੱਸ ਦਈਏ ਕਿ Ravneet Bittu ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤੇ ਹਨ। ਉਹਨਾਂ ਦੇ ਦਾਦਾ ਬੇਅੰਤ ਸਿੰਘ ਨੂੰ ਸਾਲ ਉੱਨੀ ਸੌ ਪਚਾਨਵੇਂ ਦੌਰਾਨ ਅੱਤਵਾਦੀਆਂ ਨੇ ਬਲਾਸਟ ਕਰਕੇ ਨਿਸ਼ਾਨਾ ਬਣਾਇਆ ਸੀ। ਬੇਅੰਤ ਸਿੰਘ ਦੀ ਇਸ ਬਲਾਸਟ ਵਿੱਚ ਜਾਨ ਚਲੀ ਗਈ ਸੀ। Ravneet Bittu ਦੇ ਪਰਿਵਾਰ ਦਾ ਕਾਂਗਰਸ ਨਾਲ ਪੁਰਾਣਾ ਨਾਤਾ ਸੀ। ਬਿੱਟੂ Rahul Gandhi ਦੇ ਕਰੀਬੀ ਮੰਨੇ ਜਾਂਦੇ ਸਨ। ਹਾਲਾਂਕਿ Ravneet Bittu ਦੋ ਹਜ਼ਾਰ ਚੌਵੀ ਲੋਕ ਸਭਾ ਦੀਆਂ ਚੋਣਾਂ ਠੀਕ ਪਹਿਲਾਂ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਅਤੇ ਬੁਰੀ ਤਰ੍ਹਾਂ ਹਾਰੇ।
ਪੰਜਾਬ ਨੇ ਉਹਨਾਂ ਨੂੰ ਲੁਧਿਆਣਾ ਲੋਕ ਸਭਾ ਦਾ ਉਮੀਦਵਾਰ ਬਣਾਇਆ, ਪਰ ਉਹ ਕਾਂਗਰਸੀ ਆਗੂ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਬੁਰੀ ਤਰ੍ਹਾਂ ਹਾਰ ਗਏ। ਹਾਲਾਂਕਿ ਭਾਜਪਾ ਨੇ ਇਸ ਦੇ ਬਾਅਦ ਉਹਨਾਂ ਨੂੰ ਕੇਂਦਰੀ ਰੇਲ ਰਾਜ ਮੰਤਰੀ ਦਾ ਅਹੁਦਾ ਦਿੱਤਾ। ਭਾਜਪਾ ਨੇ ਉਹਨਾਂ ਨੂੰ ਰਾਜਸਥਾਨ ਤੋਂ ਰਾਜ ਸਭਾ ਮੈਂਬਰ ਵਜੋਂ ਮੈਂਬਰ ਵਜੋਂ ਸੰਸਦ ਵਿੱਚ ਸ਼ਾਮਲ ਕੀਤਾ ਤੇ ਇਸ ਨੂੰ ਲੈ ਕੇ ਤਲਖੀ ਵਾਲਾ ਮਾਹੌਲ ਜਿਹੜਾ ਹੈ ਦੇਖਣ ਨੂੰ ਮਿਲਿਆ। ਪਹਿਲਾਂ ਆਪਾਂ ਗੱਲ ਸੁਣਦੇ ਹਾਂ ਕੀ ਹੋਇਆ।
Here is a traitor walking right by. Take a look at your face. That's what it looks like. Hello, brother. Sir, thoda My traitor friend. Surrender, surrender. Don't worry, you'll come back. Surrender, surrender.
ਇਹ ਨੇ Rahul Gandhi, ਜਿਨ੍ਹਾਂ ਨੇ ਸਿੱਧੇ ਸ਼ਬਦਾਂ 'ਚ ਕਿਹਾ ਕਿ ਮਾਈ ਟ੍ਰੇਟਰ ਫਰੈਂਡ, ਯਾਨੀ ਕਿ ਗੱਦਾਰ ਦੋਸਤ, ਮੈਨੂੰ ਆਸ ਹੈ ਕਿ ਤੁਸੀਂ ਵਾਪਸ ਆਓਗੇ। ਲੇਕਿਨ Rahul Gandhi ਤੇ ਮੂੰਹ ਤੇ ਕਹਿ ਦਿੱਤਾ Ravneet Bittu ਨੇ ਕਿ ਤੁਸੀਂ ਦੇਸ਼ ਦੇ ਦੁਸ਼ਮਣ ਹੋ। ਭਾਈ, ਤੁਹਾਡਾ ਦਾਦਾ ਐਜ਼ ਏ ਪੰਜਾਬ ਦਾ ਮੁੱਖ ਮੰਤਰੀ ਰਿਹਾ ਕਾਂਗਰਸ ਪਾਰਟੀ ਵੱਲੋਂ, ਤੁਸੀਂ ਐਜ਼ ਏ ਰਾਜ ਸਭਾ ਦੇ ਮੈਂਬਰ ਰਹੇ ਕਾਂਗਰਸ ਪਾਰਟੀ ਵੱਲੋਂ, ਤੇ ਤੁਸੀਂ ਹੁਣ ਇਸ ਪਾਰਟੀ ਨੂੰ ਦੇਸ਼ ਦੇ ਦੁਸ਼ਮਣ ਦੱਸ ਰਹੇ ਹੋ। ਧੰਨਵਾਦ।